ਉੱਥੇ ਸਾਰੇ ਉਹਨਾਂ ਨੂੰ ਦੱਬ ਰਹੇ ਨੇ, ਕੀ ਗੱਲ ਉੱਥੇ ਹਿੰਮਤ ਨਹੀਂ ਹੈਗੀ ਜਾ ਕੇ ਦੇਖਣ ਦੀ?
ਦੇਖਦਾ ਉੱਥੇ ਮਨ ਭਰਦਾ,
ਹੂੰ।
ਉੱਥੇ ਚੱਲੇ ਨਹੀਂ ਜਾਂਦੇ।
ਕੋਈ ਨਾ ਬਾਪੂ।
ਬਾਰਾਂ ਬੱਕਰੀਆਂ ਤੁਹਾਡੇ ਪਰਿਵਾਰ ਤੋਂ ਲੈ ਕੇ ਆਏ ਹਾਂ ਜੀ, ਸੋ ਇਹ ਸੇਵਾ ਪ੍ਰਵਾਨ ਕਰਿਓ ਜੀ। ਆਹ ਤੁਹਾਡੇ ਨਵੇਂ ਬੱਚੇ, ਤੁਹਾਡੇ ਨਵੇਂ ਬੱਚੇ ਜੀ। ਹਾਂਜੀ,
ਧੰਨਵਾਦ, ਬਹੁਤ ਬਹੁਤ ਸ਼ੁਕਰੀਆ, ਬਹੁਤ ਧੰਨਵਾਦ। ਠੀਕ ਹੈ ਜੀ, ਮੇਰੇ ਕੋਲੇ ਚੌਦਾਂ ਬੱਕਰੀਆਂ ਆ ਗਈਆਂ। ਕੇਰਾਂ ਮੇਰੇ ਘਰੇ ਚਾਨਣ ਹੋ ਗਿਆ, ਜਾਣੇ ਦੇਖਦੇ ਹੋ ਗਏ ਅਸੀਂ।
ਠੀਕ ਹੈ, ਉਹ ਚੀਜ਼ ਬੱਕਰੀਆਂ ਨਹੀਂ ਅੱਜ ਇਹਨਾਂ ਦੇ ਕੋਲ, ਪਰ ਅੱਜ ਥੋੜ੍ਹੀ ਹਿੰਮਤ ਜ਼ਰੂਰ ਮਿਲੀ ਹੋਊਗੀ।
ਥੋੜੀਆਂ ਆਈਆਂ, ਬਾਹਲੀਆਂ ਆਈਆਂ, ਜਾਣੇ ਅੱਜ ਕੇਰਾਂ ਸਾਰੇ ਪਰਿਵਾਰ ਦੇ ਅੰਦਰ ਠੰਡ ਪਾਈ ਗਈ ਕੁਛ।
ਅੱਖਾਂ ਹਲੇ ਵੀ ਗਿੱਲੀਆਂ ਨੇ, ਨਮ ਨੇ, ਕੀ ਗੱਲ?
ਇਹ ਤਾਂ ਜੀ ਫਿਰ ਉਹ ਮਨ ਤੇ ਆ ਜਾਂਦੀ। ਹੁਣ ਆਪਾਂ ਗੱਲਾਂ ਕਰੀ ਜਾਂਦੇ, ਉਹ ਮੇਰੇ ਸਾਹਮਣੇ ਖੜੀਆਂ, ਉਹ ਮੂਹਰੇ ਖੜੀਆਂ ਨੇ ਮੇਰੇ।
ਨਾ ਕੋਈ ਨਹੀਂ, ਕੋਈ
ਅਸੀਂ ਰਾਤ ਹੀ ਕਿਸੇ ਵਪਾਰੀ ਨਾਲ ਗੱਲ ਕਰਕੇ ਅੱਜ ਸਵੇਰੇ ਗੱਡੀ ਭਰ ਕੇ ਬਾਰਾਂ ਬੱਕਰੀਆਂ ਅਤੇ ਦੋ ਬੱਚੇ, ਟੋਟਲ ਚੌਦਾਂ ਨਗ ਇਹਨਾਂ ਨੂੰ ਜਦੋਂ ਹੱਥੀਂ ਫੜਾਏ ਨੇ ਅਤੇ ਜਿਹੜੀ ਇਹਨਾਂ ਦੇ ਚਿਹਰੇ ਦੇ ਉੱਤੇ ਮੁਸਕਾਨ ਸੀਗੀ, ਜਦੋਂ ਮੈਂ ਉਹ ਕੰਪੇਅਰ ਕਰਦਾ ਕਿ ਜਿਹੜੀ ਵੀਡੀਓ 'ਚ ਬਾਪੂ ਜੀ ਰੋ ਰਹੇ ਨੇ ਔਰ ਜਿਹੜੀ ਅਸੀਂ ਅੱਖੀਂ ਉਹਨਾਂ ਦੀਆਂ ਮੁਸਕਰਾਹਟ ਦੇਖ ਰਹੇ ਹਾਂ, ਅਤੇ ਉਹ ਬਹੁਤ ਸਕੂਨ ਦੇ ਰਹੀਆਂ ਸਾਨੂੰ। ਵੀ ਜਦੋਂ ਬਾਪੂ ਜੀ ਨੇ ਦੇਖੀਆਂ ਬੱਕਰੀਆਂ ਤਾਂ ਬਾਪੂ ਜੀ ਕਹਿੰਦੇ ਇਹ ਤਾਂ ਉਹੀ ਆ ਗਈ ਮੇਰੇ ਵਾਲੀ, ਇਹ ਤਾਂ ਸੇਮ ਉੱਦਾਂ ਦੀ ਲੱਗ ਰਹੀ ਹੈ।
ਆ ਤਾਂ ਮੇਰੀ ਇੱਕ ਜਿਹੜੀ ਮੱਚ ਗਈ ਬੱਕਰੀ ਉਹੀ ਆ ਗਈ ਬਾਈ, ਆਹ ਉਹੀ ਆ ਗਈ, ਆਹ ਬੱਕਰੇ ਦੀ ਥਾਵੇਂ ਆ ਗਈ, ਇੱਕ ਇਹੋ ਜਿਹਾ ਬੱਕਰਾ ਸੀ।
ਸਾਡੇ ਨਾਲ ਆਹੋ ਹੀ ਆ ਗਈ,
ਪੂਰੀਆਂ ਐਨ ਨੁਹਾ ਕੇ ਲਿਆਂਦੀਆਂ ਹੋਈਆਂ ਜੀ, ਸਾਫ ਸੁਥਰੀਆਂ ਸਾਰੀਆਂ ਬੱਕਰੀਆਂ।
ਵੀ ਇਹ ਕਿ ਜਿਨ੍ਹਾਂ ਤੋਂ ਖਰੀਦੀਆਂ ਉਹਨਾਂ ਨੇ ਵੀ ਇਹ ਕਹਿ ਕੇ ਦਿੱਤੀਆਂ ਵੀ ਭਾਈ ਜੋ ਰੇਟ ਸਾਨੂੰ ਆਇਆ ਅਸੀਂ ਉਹੀ ਰੇਟ ਦੇ ਰਹੇ ਹਾਂ, ਅਸੀਂ ਇਸ 'ਚੋਂ ਕਮਾ ਨਹੀਂ ਰਹੇ। ਈਵਨ ਉਹਨੇ ਕਿਰਾਇਆ ਤੱਕ ਵੀ ਨਹੀਂ ਲਿੱਤਾ ਸਾਡੇ ਤੋਂ, ਉਹ ਵੀ ਮਾਫ ਕਰਾ ਗਿਆ ਵੀ ਹਾਂ ਵੀ ਗੱਡੀ ਦਾ ਕਿਰਾਇਆ ਤਿੰਨ ਹਜ਼ਾਰ ਬਣਦਾ ਸੀ, ਵੀ ਮੈਂ ਉਹ ਵੀ ਨਹੀਂ ਲੈਣਾ, ਵੀ ਤੁਸੀਂ ਇੱਕ ਸੇਵਾ ਦੇ ਕਾਰਜ ਲਈ ਲਾ ਰਹੇ ਹੋ। ਬਾਪੂ ਜੀ ਜਿਹੜਾ ਕੰਮ ਕਰਦੇ ਸੀ, ਜਦੋਂ ਇਹਨਾਂ ਨਾਲ ਅਸੀਂ ਗੱਲਬਾਤ ਕੀਤੀ, ਇਹ ਦੁੱਧ ਨਹੀਂ ਸੀ ਵੇਚਦੇ, ਇਹ ਬੱਕਰੀਆਂ ਤੋਂ ਜਿਵੇਂ ਅੱਗੇ ਬੱਚੇ ਹੁੰਦੇ ਨੇ, ਫਿਰ ਬੱਚੇ ਵੱਡੇ ਹੁੰਦੇ ਨੇ, ਉਹਨਾਂ ਨੂੰ ਪਾਲ ਕੇ ਫਿਰ ਵੱਡਾ ਕਰਕੇ ਫਿਰ ਵੇਚਦੇ ਸੀਗੇ। ਸੋ ਇਹ ਇਹਨਾਂ ਦਾ ਕੰਮ ਸੀ। ਸੋ ਉਸ ਅਕੋਰਡਿੰਗਲੀ ਹੀ ਨਸਲ ਅਸੀਂ ਚੁਣ ਕੇ ਅਤੇ ਉਹ ਬਾਪੂ ਜੀ ਨੂੰ ਦਿੱਤੀ ਹੈ।
ਅੱਜ ਤਾਂ ਪਤਾ ਹੀ ਨਹੀਂ ਮੈਨੂੰ ਤਾਂ ਵੀ ਕਿਹੜੇ ਪਾਸੇ ਰੱਬ ਨੇ ਇਹਨਾਂ ਦੇ ਅੰਦਰ ਜਾ ਕੇ ਬਸਿਆ।
ਅਸੀਂ ਪੂਰਾ ਦੁੱਖ ਤਾਂ ਨਹੀਂ ਵੰਡਾ ਸਕਦੇ ਸੀਗੇ, ਇਹਨਾਂ ਦੀਆਂ ਚਾਲੀਆਂ ਦਾ ਨੁਕਸਾਨ ਹੋਇਆ, ਅੱਜ ਬਾਰਾਂ ਚੌਦਾਂ ਜਿਹੜੀਆਂ ਲੈ ਕੇ ਆਏ ਹਾਂ, ਐਟਲੀਸਟ ਉਸ ਦੇ ਨਾਲ ਇਹਨਾਂ ਦਾ ਹੁਣ ਇਹ ਅੱਗੇ ਵਧਣ ਨੂੰ ਤਾਂ ਸੋਚਣਗੇ ਨਾ, ਇਹ ਤਾਂ ਨਹੀਂ ਫੁੱਲ ਸਟਾਪ ਲੱਗ ਜਾਣਗੇ।
ਮੈਂ ਦੇਖਿਆ ਉੱਥੇ ਖੱਡਾ ਪੱਟ ਕੇ ਉਹਨਾਂ ਨੇ ਦੱਬਤੀਆਂ, ਉੱਪਰ ਤਰਪਾਲ ਪਾਈ ਹੋਈ ਹੈ, ਮਿੱਟੀ ਨਹੀਂ ਪਾਈ ਹਲੇ ਜੀ।
ਨਾ ਜੀ, ਮਿੱਟੀ ਨਹੀਂ ਪਾਈ, ਉਹ 'ਤੇ ਤਰਪਾਲ ਪਾਈ ਹੋਈ ਹੈ।
ਉਹ ਕਿਉਂ ਜੀ, ਉਹ ਕੀ ਕਾਰਨ ਆ ਉਹਦਾ?
ਉਹ ਗੌਰਮੈਂਟ ਵੱਲੋਂ ਆਪਣੇ ਜੂਨੀਅਰ ਵਾਲਿਆਂ ਨੇ ਵੀ ਇਹ ਕੋਈ ਜੇ ਮਾਮਜਾ ਪਾਊਗੀ ਤਾਂ। ਜਿਹੜੀ ਆਪਣੀ ਐਮ ਐਲ ਏ ਜਿੱਤੀ ਆ, ਉਹ ਵੀ ਆ ਕੇ ਬਾਗੀ, ਕਹਿੰਦੀ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦੀ ਹਾਂ, ਸੋਮਵਾਰ ਨੂੰ ਮੈਂ ਉੱਥੇ ਗਾਹਾਂ ਗੱਲ ਕਰੂੰਗੀ, ਭੇਜੂੰਗੀ ਲਿਖ ਕੇ।
ਅੱਛਾ, ਭਰੋਸਾ ਦੇ ਕੇ ਗਏ ਕਹਿੰਦੇ ਭਾਈ ਲੀਡਰ, ਤੁਹਾਨੂੰ ਹੈਗਾ ਭਰੋਸਾ?
ਦੇ ਕੇ ਗਏ ਸੀ, ਐਮ ਐਲ ਏ ਸਾਹਿਬ ਆਏ ਸੀਗੇ।
ਹੂੰ, ਭਰੋਸਾ ਹੈਗਾ ਵੈਸੇ?
ਹਾਂ, ਨਾ, ਕੋਈ ਭਰੋਸਾ ਨਹੀਂ ਹੈ ਜੀ ਸਾਨੂੰ ਉਹਨਾਂ 'ਤੇ ਜੀ।
ਬਹੁਤ ਧੰਨਵਾਦ ਇਹਨਾਂ ਦੇ, ਜਿਹੜਾ ਇੰਨਾ ਉੱਮਤ ਚੱਕਿਆ ਇਹਨਾਂ ਨੇ।
ਬੀਤੇ ਦਿਨੀ ਇੱਕ ਖਬਰ ਵਿਖਾਈ ਸੀਗੀ, ਕਾਫੀ ਦੁਖਦਾਈ ਸੀ ਉਹ ਪਲ, ਉਹ ਵੀਡੀਓ, ਉਹ ਖਬਰ ਭਵਾਨੀਗੜ੍ਹ ਦੇ ਨੇੜੇ ਪਿੰਡ ramgarh ਦੀ, ਜਿੱਥੇ ਇੱਕ ਗਰੀਬ ਉੱਤੇ ਉਸ ਵੇਲੇ ਕਹਿਰ ਟੁੱਟ ਗਿਆ ਜਦੋਂ ਅੱਗ ਨੇ ਜਿਉਂਦੀਆਂ ਬੱਕਰੀਆਂ ਸਾੜ ਦਿੱਤੀਆਂ। ਸੋ ਚਾਲੀ ਦੇ ਕਰੀਬ ਜਿਹੜੀਆਂ ਬੱਕਰੀਆਂ ਜਾਂ ਚਾਲੀ ਬੱਕਰੀਆਂ ਵਿੱਚ ਹੀ ਬੱਚੇ ਜਿਉਂਦੇ ਸੜ ਗਏ। ਉਹ ਚੀਜ਼ ਨੂੰ ਸੋਚ ਕੇ ਹੀ ਮਨ ਬੜਾ ਉਦਾਸੀ 'ਚ ਚਲੇ ਜਾਂਦਾ ਹੈ, ਢਹਿੰਦੀ ਕਲਾ ਚਲੇ ਜਾਂਦਾ ਹੈ। ਬੇਸ਼ੱਕ ਅੱਜ ਉਹ ਜੀਵਾਂ ਨੇ ਜਾਂ ਉਹਨਾਂ ਪਸ਼ੂਆਂ ਨੇ, ਬੱਕਰੀਆਂ ਨੇ ਉਸ ਘਰ ਦੇ ਵਿੱਚ ਨਹੀਂ ਆਉਣਾ। ਬਾਪੂ ਜੀ ਉੱਤੇ ਕਹਿਰ ਟੁੱਟਿਆ, ਰੋਂਦੇ ਵੀ ਨਜ਼ਰ ਆਏ। ਸੋ ਇਹਨਾਂ ਦੀ ਇੱਕ ਗੱਲ ਨੇ ਭਾਵੁਕ ਕੀਤਾ ਵੀ ਮੈਂ ਜੇ ਉੱਧਰ ਜਾਂਦਾ ਜਿੱਥੇ ਬੱਕਰੀਆਂ ਦਬਾਈਆਂ ਜਾ ਰਹੀਆਂ ਸੀ ਤਾਂ ਮੇਰਾ ਮਨ ਭਰਦਾ ਹੈ, ਕਿਉਂਕਿ ਪਸ਼ੂਆਂ ਦੇ ਨਾਲ ਜੋ ਮੋਹ ਹੁੰਦਾ ਨਾ, ਜਿਹੜੇ ਪਾਲਦੇ ਨੇ ਉਹਨਾਂ ਨੂੰ ਪਤਾ ਵੀ ਉਹ ਬੱਚਿਆਂ ਦੇ ਵਾਂਗ ਹੋ ਜਾਂਦਾ ਹੈ। ਸੋ ਮਹਿੰਦਰ ਸਿੰਘ ਜੀ ਬਾਪੂ ਜੀ, ਸੋ ਅੱਜ ਥੋੜ੍ਹਾ ਇਹਨਾਂ ਨੂੰ ਠੀਕ ਹੈ ਉਹ ਚੀਜ਼ ਬੱਕਰੀਆਂ ਨਹੀਂ ਅੱਜ ਇਹਨਾਂ ਦੇ ਕੋਲ, ਪਰ ਅੱਜ ਥੋੜ੍ਹੀ ਹਿੰਮਤ ਜ਼ਰੂਰ ਮਿਲੀ ਹੋਊਗੀ, ਕਿਉਂਕਿ global sikhs ਦੇ ਵੱਲੋਂ ਚੌਦਾਂ ਬੱਕਰੀਆਂ ਜਿਹੜੀਆਂ ਹੈਗੀਆਂ ਅੱਜ ਬਾਪੂ ਜੀ ਹੋਰਾਂ ਦੇ ਵਿਹੜੇ ਦੇ ਵਿੱਚ ਲਿਆਂਦੀਆਂ ਗਈਆਂ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ।
ਠੀਕ ਹੈ ਜੀ, ਮੇਰੇ ਕੋਲੇ ਚੌਦਾਂ ਬੱਕਰੀਆਂ ਆ ਗਈਆਂ। ਕੇਰਾਂ ਮੇਰੇ ਘਰੇ ਚਾਨਣ ਹੋ ਗਿਆ, ਜਾਣੇ ਦੇਖਦੇ ਹੋ ਗਏ ਅਸੀਂ ਤੇ ਉਹਨਾਂ
ਇੱਕ ਗੱਲ ਤੁਸੀਂ ਕਹੀ ਸੀ ਬਾਪੂ ਜੀ ਵੀ ਇਹ ਚੀਜ਼ਾਂ ਮੁੜ ਕੇ ਬਣਨੀਆਂ ਬਹੁਤ ਔਖੀਆਂ।
ਔਖੀਆਂ ਨਾ।
ਹਾਂਜੀ, ਪਰ ਅੱਜ ਤੁਹਾਡੇ ਵਿਹੜੇ ਦੇ ਵਿੱਚ ਫੇਰ ਤੋਂ ਜੀ ਉਹ
ਹਾਂਜੀ, ਦੁਬਾਰੇ ਆ ਗਈਆਂ, ਥੋੜੀਆਂ ਆਈਆਂ, ਬਾਹਲੀਆਂ ਆਈਆਂ, ਜਾਣੇ ਅੱਜ ਕੇਰਾਂ ਸਾਰੇ ਪਰਿਵਾਰ ਦੇ ਅੰਦਰ ਠੰਡ ਪਾਈ ਗਈ ਕੁਛ।
ਤੇ ਜਿਹੜੀਆਂ ਚਲੇ ਗਈਆਂ ਉਹਨਾਂ ਦਾ ਵੀ ਉਹਨਾਂ ਦਾ ਹੁਣ
ਉਹਨਾਂ ਦਾ ਤਾਂ ਉਹ ਤਾਂ ਢਿੱਡ ਚੋਂ ਜਾਂਦਾ ਨਹੀਂ ਜੀ, ਜਿਵੇਂ ਉਹ ਰਿੰਗ ਕੇ ਮਰ ਗਈਆਂ ਅੱਗ ਦੇ ਲਾਟਾਂ ਦੇ ਵਿੱਚ ਦੀ, ਉਹ ਤਾਂ ਜ਼ਿੰਦਗੀ ਭਰ ਜੀਂਦੀਆਂ ਹੀ ਰਹਿਣਗੀਆਂ।
ਤੁਹਾਡੀਆਂ ਅੱਖਾਂ ਦੇ ਮੂਹਰੇ ਹੀ ਹੋ ਗਈ।
ਉਹ ਤਾਂ ਅੱਖਾਂ ਦੇ ਮੂਹਰੇ ਰਾਤ ਨੂੰ ਵੀ ਦਿਨ ਨੂੰ ਵੀ, ਉਹ ਤਾਂ ਅੱਖਾਂ ਦੇ ਮੂਹਰੇ ਤਾਂ ਰਹਿਣਗੀਆਂ ਜੀ।
ਉਹਨਾਂ ਨੂੰ ਬਾਪੂ ਜੀ ਕੱਢ ਨਹੀਂ ਸਕੇ ਤੁਸੀਂ ਜਾਂ ਕੀ ਹੋਇਆ ਸੀ?
ਕੱਢ ਕੇ ਤਾਂ ਤਾਂ ਜੀ ਜੇ ਲਵੇ ਹੋਇਆ ਜਾਵੇ, ਮੈਥੋਂ ਨਹੀਂ ਤੀ ਤੁਰੀ ਦਾ, ਨੂੰਹ ਤੀ ਉਹ ਗਈ ਭੱਜ ਕੇ, ਜੇ ਉਹ ਉਹ ਮੱਚ ਜਾਂਦੀ ਵਿੱਚ
ਮੈਂ ਦੇਖਿਆ ਘੱਟੋ ਘੱਟ ਪੰਜ ਸੱਤ ਦਸ ਕਿੱਲੇ ਜੀ ਅੱਗ ਨੇ ਆਪਣੀ ਲਪੇਟ 'ਚ ਲਏ ਹੋਏ ਆ ਉਹ ਜਿਹੜੇ।
ਤਾਂ ਮੱਚਣਾ ਨਹੀਂ ਜੀ। ਉਹ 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 ਜਿਹੜੇ ਕਿੱਲੇ ਲਏ ਨੇ ਤਾਂ ਬਰੋਲੇ ਦੇ ਨਾਲ ਆ ਕੇ ਪਹਿਲਾਂ ਛੱਪਰ ਨੂੰ ਪਈ ਆ, ਉਦੋਂ ਬਾਅਦ ਚ ਅੱਗ ਇਕੱਠੀਆਂ ਹੋਈਆਂ ਉੱਧਰਲੀ ਤੇ ਇੱਧਰਲੀ।
ਅੱਛਾ, ਉਹ ਅੱਗ ਕਿਸੇ ਨੇ ਆਪ ਲਾਈ ਹੋਈ ਸੀ ਜਿਹੜੀ ਪਰਾਂ ਵਾਲੀ ਖੇਤ?
ਨਹੀਂ ਜੀ, ਉਹ ਬਿਜਲੀ ਨੇ ਲਾਈ ਤੀ, ਤਾਰ ਸਪਾਰਕ ਕਰ ਗਈ ਸੁੱਚਾਂ ਨੂੰ ਉੱਥੇ, ਉੱਥੋਂ ਬਸ ਅੱਗ ਚੱਲਦੀ ਚੱਲਦੀ ਟੇਢੀ ਬਾਗੀ, ਇਹ ਤਾਂ ਇੱਕ ਦਮੇ ਅੱਗ ਇੱਥੇ ਆ ਗਈ।
ਅੱਛਾ, ਠੀਕ ਹੈ। ਹੁਣ ਮੈਂ ਦੇਖਿਆ ਉੱਥੇ ਖੱਡਾ ਪੱਟ ਕੇ ਉਹਨਾਂ ਨੇ ਦੱਬਤੀਆਂ, ਉੱਪਰ ਤਰਪਾਲ ਪਾਈ ਹੋਈ ਹੈ, ਮਿੱਟੀ ਨਹੀਂ ਪਾਈ ਹਲੇ ਜੀ।
ਨਾ ਜੀ, ਮਿੱਟੀ ਨਹੀਂ ਪਾਈ, ਉਹ ਤਾਂ ਤਰਪਾਲ ਪਾਈ ਹੋਈ ਹੈ।
ਉਹ ਕਿਉਂ ਜੀ, ਉਹ ਕੀ ਕਾਰਨ ਆ ਉਹਦਾ?
ਉਹ ਗੌਰਮੈਂਟ ਵੱਲੋਂ ਆਪਣੇ ਜੂਨੀਅਰ ਵਾਲਿਆਂ ਨੇ ਵੀ ਇਹ ਕੋਈ ਜੇ ਮਾਮਜਾ ਪਾਊਗੀ ਤਾਂ। ਹਾਂਜੀ, ਨਾ ਜੀ, ਹੋਰ ਕੋਈ ਨਹੀਂ ਆਇਆ ਹਜੇ, ਕੇਰਾਂ ਕੇਰਾਂ ਆ ਗਏ ਸਾਰੇ।
ਹੋਈ ਹੈ ਗੱਲ, ਕੋਈ ਆਇਆ ਬਾਪੂ ਜੀ ਹੋਰ ਕੋਈ ਗੌਰਮੈਂਟ? ਨਹੀਂ, ਆਹ ਵੋਟਾਂ ਦਾ ਦੌਰ ਹੈ ਜੀ, ਵੋਟਾਂ ਦੇ ਦਿਨਾਂ ਦੇ ਵਿੱਚ ਤਾਂ ਕਿਸੇ ਗਰੀਬ ਦਾ ਵੈਸੇ ਹੀ ਰੋਟੀ ਖਾਣ ਵੜ ਜਾਂਦੇ, ਤੁਹਾਡੇ ਤੇ ਤਾਂ ਐਡਾ ਕਹਿਰ ਟੁੱਟਿਆ, ਉਹ ਨਹੀਂ ਆਏ?
ਨਹੀਂ ਜੀ, ਉਹ ਜਿਹੜੀ ਆਪਣੀ ਐਮ ਐਲ ਏ ਜਿੱਤੀ ਆ ਉਹ ਵੀ ਆ ਕੇ ਬਾਗੀ, ਕਹਿੰਦੀ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦੀ ਹਾਂ, ਸੋਮਵਾਰ ਨੂੰ ਮੈਂ ਉੱਥੇ ਗਾਹਾਂ ਗੱਲ ਕਰੂੰਗੀ, ਭੇਜੂੰਗੀ ਲਿਖ ਕੇ।
ਅੱਛਾ,
ਅਤੇ ਹਾਂਜੀ, ਕੱਲ੍ਹ ਦੀ ਗੱਲ ਆ, ਉਹ ਤਾਂ ਕੱਲ੍ਹ ਭੇਜਤੀ ਉਹਨੇ, ਪਤਾ ਨਹੀਂ ਭੇਜੀ ਹੈ ਪਤਾ ਨਹੀਂ ਨਾ ਭੇਜੀ ਹੈ।
ਇਹ ਤਾਂ ਮੰਗਲਵਾਰ ਹੋ ਗਿਆ।
ਪਟਵਾਰੀ, ਤਹਿਸੀਲਦਾਰ, S H O, D S P ਉਹ ਸਾਰੇ ਆ ਚੁੱਕੇ। ਹੋਰ ਜਿਹੜੇ ਸਾਬਕੇ ਐਮ ਐਲ ਏ ਤੇ ਉਹ ਵੀ ਆ ਚੁੱਕੇ, ਜਣੇ ਹਜੇ ਕਰਿਆ ਕੁਛ ਨਹੀਂ ਇਹਨਾਂ ਨੇ।
ਹੂੰ
ਕਹਿੰਦੇ ਚੋਣ ਜਾਬਤਾ ਲੱਗ ਰਿਹਾ, ਚੋਣ ਜਾਬਤਾ ਦੱਸੋ ਵੀ ਇਹ ਸਾਡੇ ਵਾਸਤੇ ਹੀ ਲੱਗ ਰਿਹਾ, ਊਂ ਕਿਤੇ ਹੋਰ ਕੋਈ ਕੰਮ ਹੀ ਨਹੀਂ ਚੱਲਦਾ।
ਤੁਸੀਂ ਕਹਿਣਾ ਸੀ ਵੀ ਠੀਕ ਹੈ, ਫਿਰ ਵੋਟ ਵੀ ਮੈਂ ਦੇ- ਉਦੋਂ ਹੀ ਕਰੂੰਗਾ ਜਦੋਂ ਮੇਰਾ ਪਰਿਵਾਰ ਜਾਂ ਸਾਡਾ ਸਾਰੇ ਹੀ ਪਿੰਡ।
ਸਾਨੂੰ ਤਾਂ ਨਹੀਂ, ਸਾਨੂੰ ਤਾਂ ਨਹੀਂ ਔੜਿਆ ਜੀ। ਇੱਥੇ ਇੱਕ ਜ਼ਿਮੀਂਦਾਰ ਨਹੀਂ ਹੈ, ਉਹਨੇ ਕਿਹਾ ਸੀ ਵੀ ਪਤਾ ਲੈਣ ਤਾਂ ਕੁੱਲ ਦੁਨੀਆ ਆਉਂਦੀ ਹੈ, ਤੂੰ ਆਈ ਹੈ ਇਹਦਾ ਕੁਛ ਕਰਕੇ ਜਾਈ। ਉਹਨੇ ਫੇਰ ਨਹੀਂ ਹਜੇ ਤੱਕ ਕੋਈ ਗੌਰ ਕਰੀ।
ਫਿਰ ਅੱਜ ਕਿਹੜੇ ਰੱਬ ਦੇ ਬੰਦੇ ਵੋੜਗੇ?
ਅੱਜ ਤਾਂ ਪਤਾ ਹੀ ਨਹੀਂ ਮੈਨੂੰ ਤਾਂ ਵੀ ਕਿਹੜੇ ਪਾਸੇ ਰੱਬ ਨੇ ਇਹਨਾਂ ਦੇ ਅੰਦਰ ਜਾ ਕੇ ਬਸਿਆ।
ਅੱਛਾ
ਰਾਤ ਫੋਨ ਕਰਿਆ ਸੀ, ਬਾਰਾਂ ਵਜੇ ਨੂੰ ਇੱਥੇ ਆ ਗਏ, ਗਿਆਰਾਂ ਵਜੇ ਨੂੰ।
ਅੱਛਾ,
ਜਣੇ ਸਾਡਾ ਆ ਕੇ ਇਹਨਾਂ ਨੇ ਮਨ ਖੜਾਇਆ, ਰੋਟੀ ਪਾਣੀ ਵੀ ਖਵਾਇਆ ਇਹਨਾਂ ਨੇ, ਆਇਆ ਤੋਂ ਵੀ ਸਭ ਕੁਛ ਆ ਰਿਹਾ, ਅਸੀਂ ਕਰਦੇ ਹਾਂ ਕੋਈ ਪਸ਼ੂਆਂ ਦਾ ਹੱਲ, ਵੀ ਰੋਟੀ ਖਾਓ, ਚਾਹ ਪਾਣੀ ਪੀਓ।
ਜਦੋਂ ਆਹ ਚੌਦਾਂ ਦੇਖੀਆਂ ਬੱਕਰੀਆਂ ਫਿਰ ਮਨ ਨੂੰ ਕੀ?
ਮੈਨੂੰ ਪਤਾ ਲੱਗ ਗਿਆ ਜੀ ਵੀ ਹੁਣ ਡੱਕੇ ਡੱਕੇ ਨਾਲ ਭਰੀ ਫੇਰ ਭਰ ਜਾਂਦੀ ਹੈ। ਬਹੁਤ ਧੰਨਵਾਦ ਇਹਨਾਂ ਦੇ, ਜਿਹੜਾ ਇੰਨਾ ਉੱਮਤ ਚੱਕਿਆ ਇਹਨਾਂ ਨੇ।
ਅੱਖਾਂ ਹਲੇ ਵੀ ਗਿੱਲੀਆਂ ਨੇ, ਨਮ ਨੇ, ਕੀ ਗੱਲ?
ਤਾਂ ਜੀ ਫਿਰ ਉਹ ਮਨ ਤੇ ਆ ਜਾਂਦੀ। ਹੁਣ ਆਪਾਂ ਗੱਲਾਂ ਕਰੀ ਜਾਂਦੇ, ਉਹ ਮੇਰੇ ਸਾਹਮਣੇ ਖੜੀਆਂ, ਉਹ ਮੂਹਰੇ ਖੜੀਆਂ ਨੇ ਮੇਰੇ।
ਨਾ ਕੋਈ ਨਹੀਂ, ਕੋਈ ਨੀ।
ਉਹ ਮੂਹਰੋਂ ਨਹੀਂ ਜਾਂਦੀ ਹੈ।
ਬੰਦੇ ਦੇ ਕੋਲੋਂ ਬੰਦਾ ਚਲੇ ਜਾਂਦਾ, ਬੰਦਾ ਨਹੀਂ ਲਿਆਇਆ ਜਾ ਸਕਦਾ, ਪਰ ਉਹਦਾ ਦੁੱਖ ਕੁਛ ਹੱਦ ਤੱਕ ਵੰਡਾਇਆ ਜਾ ਸਕਦਾ ਤੇ ਉਹ ਦੁੱਖ ਵੰਡਾਉਣ ਦੇ ਲਈ ਬਾਈ ਅਮਰਪ੍ਰੀਤ ਆਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਕਦੇ ਤੁਸੀਂ ਖਾਲਸਾ ਏਡ ਵੱਲੋਂ ਆਉਂਦੇ ਸੀਗੇ ਜੀ, ਅੱਜ global sikhs ਦੇ ਵੱਲੋਂ ਜੀ,
ਹਾਂਜੀ, ਮੇਨ ਤਾਂ ਸੇਵਾ ਹੀ ਕਰਨੀ ਹੈ ਜੀ ਗਰਾਊਂਡ ਜ਼ੀਰੋ ਤੇ।
ਇਹਦੇ ਬਾਰੇ ਵੀ ਥੋੜ੍ਹਾ ਦੱਸਿਓ ਜੀ, ਇਹ ਨਵੀਂ ਚੀਜ਼ ਦੇਖੀ ਹੈ ਜੀ।
ਹਾਂਜੀ, ਸਾਰੀ ਟੀਮ ਨੇ ਇੱਕ ਸੰਸਥਾ ਪੂਰਾ ਸਟਰਕਚਰ ਜਿਹੜਾ ਸੀਗਾ ਉਹ ਸਾਰੇ ਸੇਵਾਦਾਰ ਇਕੱਠੇ ਜੁੜ ਕੇ ਉਵੇਂ ਹੀ ਸੇਵਾਵਾਂ ਨਿਭਾ ਰਹੇ ਨੇ। ਔਰ ਕੱਲ੍ਹ ਸੋਸ਼ਲ ਮੀਡੀਆ ਦੇ ਜ਼ਰੀਏ ਹੀ ਤੁਹਾਡੇ ਚੈਨਲ ਦੀ ਇੱਕ ਵੀਡੀਓ ਵੇਖੀ, ਮੈਨੂੰ ਸਾਡੀ ਟੀਮ ਮੈਂਬਰ ਨੇ ਕਿਸੇ ਨੇ ਕੀਤੀ, ਪਰ ਨਾਲ ਉਸ ਵੀਡੀਓ ਦੇ ਵਿੱਚ ਘਰ ਬੈਂਕ ਅਕਾਊਂਟ ਵੀ ਆ ਰਿਹਾ ਸੀਗਾ ਔਰ ਅਤੇ ਨਾਲ ਫੋਨ ਨੰਬਰ ਵੀ ਸੀਗਾ। ਪਹਿਲਾਂ ਤਾਂ ਮੈਂ ਸੋਚਿਆ ਕਿ ਜਿਵੇਂ ਅਕਸਰ ਜਦੋਂ ਕੋਈ ਆਪਾਂ ਵੀਡੀਓ ਦੇਖਦੇ ਹਾਂ ਤਾਂ ਜਿੱਥੇ ਖਾਤਾ ਨੰਬਰ ਲਿਖਿਆ ਹੋਵੇ ਤਾਂ ਲੱਗਦਾ ਕਿ ਸੰਗਤਾਂ ਦਸਵੰਧ ਆਪਣਾ ਪਾਉਣਾ ਸ਼ੁਰੂ ਕਰ ਦਿੰਦੀ ਹੈ ਅਤੇ ਪਰਿਵਾਰ ਕੋਲੇ ਪਹੁੰਚ ਗਿਆ ਹੋਵੇਗਾ। ਪਰ ਫਿਰ ਮੁੜ ਕੇ ਬੜੀ ਹਿੰਮਤ ਕਰਕੇ ਪਰਿਵਾਰ ਨੂੰ ਫੋਨ ਕੀਤਾ ਔਰ ਇਹਨਾਂ ਦੀ ਬੇਟੀ ਦੇ ਨਾਲ ਗੱਲ ਹੋਈ ਤਾਂ ਉਹਨਾਂ ਨੇ ਦੱਸਿਆ ਕਿ ਹਜੇ ਮਾਇਆ ਜਿਹੜੀ ਆ ਬਹੁਤ ਘੱਟ ਮਾਤਰਾ ਦੇ ਵਿੱਚ ਘਰ ਪਹੁੰਚੀ ਆ। ਅਤੇ ਫਿਰ ਮੈਂ ਬਾਪੂ ਜੀ ਨਾਲ ਗੱਲ ਕੀਤੀ ਕਿ ਅਸੀਂ ਤੁਹਾਡੇ ਕੋਲੇ ਸਵੇਰੇ ਆਉਣਾ ਚਾਹੁੰਦੇ ਹਾਂ, ਵੀ ਤੁਹਾਡਾ ਕੋਈ ਰੁਝੇਵਾਂ ਤਾਂ ਨਹੀਂ, ਕੋਈ ਤੁਸੀਂ ਸਰਕਾਰੀ ਦਫ਼ਤਰ ਤਾਂ ਨਹੀਂ ਜਾਣਾ। ਤਾਂ ਫਿਰ ਜਦੋਂ ਪਹੁੰਚੇ ਇਹਨਾਂ ਕੋਲੇ, ਇੱਕ ਟੀਮ ਸਾਡੀ ਲੁਧਿਆਣੇ ਤੋਂ ਵੀਰ ਵਰੀ ਆਏ, ਉਹਨਾਂ ਨੇ ਬਾਪੂ ਜੀ ਹੋਰਾਂ ਨਾਲ ਸੰਪਰਕ ਕੀਤਾ ਅਤੇ ਸਾਡੀ ਕੋਸ਼ਿਸ਼ ਇਹੀ ਸੀ ਕਿ ਵੀ ਅਫਸੋਸ ਕਰਨ ਲਈ ਬਹੁਤ ਲੋਕੀ ਆਈ ਜਾ ਰਹੇ ਨੇ, ਅਸੀਂ ਸਵੇਰ ਦੇ ਇੱਥੇ ਬੈਠੇ ਹਾਂ, ਪਰ ਜਿਹੜੀ ਮੌਕੇ ਦੇ ਉੱਤੇ ਮਦਦ ਹੈ ਉਹ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਜੇ ਇੱਕ ਵਾਰੀ ਇਹ ਸਦਮਾ ਦਿਲ 'ਤੇ ਬੈਠ ਗਿਆ ਫਿਰ ਇਹਨੂੰ ਕੱਢਦੇ ਕੱਢਦੇ ਬਹੁਤ ਸਮਾਂ ਲੱਗ ਜਾਂਦਾ। ਚਾਹੇ ਤੁਸੀਂ ਮਹੀਨੇ ਬਾਅਦ, ਦੋ ਮਹੀਨੇ ਬਾਅਦ, ਤਿੰਨ ਮਹੀਨੇ ਬਾਅਦ ਰਾਹਤ ਲੈ ਕੇ ਜਾਓ ਅਤੇ ਉਹ ਅਸਰ ਨਹੀਂ ਪਾਉਂਦੀ ਜਿਹੜਾ ਅਸਰ ਇੱਕਦਮ ਜਦੋਂ ਉਹਨਾਂ ਦਾ ਕੋਈ ਘਰ ਦਾ ਜੀਅ ਗਿਆ, ਕਿਉਂਕਿ ਆਪਣੇ ਬੱਚਿਆਂ ਵਾਂਗੂ ਪਾਲਿਆ ਇਹਨਾਂ ਨੇ। ਸੋ ਜਦੋਂ ਇਹਨਾਂ ਨੂੰ ਅਸੀਂ ਰਾਤ ਹੀ ਕਿਸੇ ਵਪਾਰੀ ਨਾਲ ਗੱਲ ਕਰਕੇ ਅੱਜ ਸਵੇਰੇ ਗੱਡੀ ਭਰ ਕੇ ਬਾਰਾਂ ਬੱਕਰੀਆਂ ਅਤੇ ਦੋ ਬੱਚੇ, ਟੋਟਲ ਚੌਦਾਂ ਨਗ ਇਹਨਾਂ ਨੂੰ ਜਦੋਂ ਹੱਥੀਂ ਫੜਾਏ ਨੇ ਅਤੇ ਜਿਹੜੀ ਇਹਨਾਂ ਦੇ ਚਿਹਰੇ ਦੇ ਉੱਤੇ ਮੁਸਕਾਨ ਸੀਗੀ, ਜਦੋਂ ਮੈਂ ਉਹ ਕੰਪੇਅਰ ਕਰਦਾ ਕਿ ਜਿਹੜੀ ਵੀਡੀਓ 'ਚ ਬਾਪੂ ਜੀ ਰੋ ਰਹੇ ਨੇ ਔਰ ਜਿਹੜੀ ਅਸੀਂ ਅੱਖੀਂ ਉਹਨਾਂ ਦੀਆਂ ਮੁਸਕਰਾਹਟ ਦੇਖ ਰਹੇ ਹਾਂ, ਅਤੇ ਉਹ ਬਹੁਤ ਸਕੂਨ ਦੇ ਰਹੀਆਂ ਸਾਨੂੰ।
ਇਹ ਕਿੱਥੋਂ ਤੁਸੀਂ ਅਰੇਂਜ ਕੀਤੀਆਂ ਜੀ ਬੱਕਰੀਆਂ? ਕਿਉਂਕਿ ਮੱਝਾਂ ਵਗੈਰਾ ਤਾਂ ਚਲੋ ਸੌਖੀਆਂ ਅਰੇਂਜ ਹੋ ਜਾਂਦੀਆਂ ਜੀ, ਇੰਨੀਆਂ ਬੱਕਰੀਆਂ ਅਰੇਂਜ ਕਰਨੀਆਂ।
ਨਹੀਂ, ਆਪਣੇ ਲਿੰਕ ਦੇ ਵਿੱਚ ਘਰ, ਕਿਉਂਕਿ ਟੀਮ ਦਾ ਨੈਟਵਰਕ ਬਹੁਤ ਵੱਡਾ ਅਤੇ ਪਤਾ ਕੀਤਾ ਵੀ ਕਿਹੜੇ ਕਿਹੜੇ ਵਪਾਰੀ ਜਿਹੜੇ ਚੰਗੇ ਸੌਦੇ ਕਰਦੇ ਹੋਣ ਅਤੇ ਉਹਨਾਂ ਦੇ ਨਾਲ ਸੰਪਰਕ ਕੀਤਾ ਤਾਂ ਦੋ ਤਿੰਨ ਵਪਾਰੀ ਇੱਕ ਰਾਜਸਥਾਨ ਤੋਂ ਮਿਲਿਆ, ਇੱਕ ਦੋ ਪੰਜਾਬ ਦੇ ਮਿਲੇ। ਸੋ ਜਿਹੜਾ ਇੱਧਰਲੇ ਇਲਾਕੇ ਦੇ ਵਪਾਰੀ ਸੀਗੇ ਉਹਨਾਂ ਦੇ ਨਾਲ ਸੰਪਰਕ ਕੀਤਾ, ਰੇਟ ਬਣਾਇਆ, ਫੋਟੋ ਮੰਗਾਈਆਂ, ਫਿਰ ਨਸਲ ਚੈੱਕ ਕਰਾਈ ਅਤੇ ਫਿਰ ਸਾਡੀ ਟੀਮ ਇੱਕ ਸਪੈਸ਼ਲ ਉਹਨਾਂ ਕੋਲੇ ਗਈ, ਫਿਰ ਗੱਡੀ 'ਚ ਸਾਰੀਆਂ ਭਰ ਕੇ ਸਮਾਣੇ ਤੋਂ ਸੌਦਾ ਬਣਿਆ ਅਤੇ ਸਾਰੀਆਂ ਬੱਕਰੀਆਂ ਲੈ ਕੇ ਆਉਂਦੀਆਂ।
ਪੂਰੀਆਂ ਐਨ ਨੁਹਾ ਕੇ ਲਿਆਂਦੀਆਂ ਹੋਈਆਂ ਜੀ, ਸਾਫ਼ ਸੁਥਰੀਆਂ ਸਾਰੀਆਂ ਬੱਕਰੀਆਂ।
ਇਹ ਤਾਂ ਵਪਾਰੀਆਂ ਦੀ ਖੇਡ ਹੈ ਜੀ, ਜਿਨ੍ਹਾਂ ਨੇ ਵੇਚਣੀਆਂ ਨੇ। ਸੋ ਬਟ ਇੱਕ ਇੱਥੇ ਇਨਸਾਨੀਅਤ ਦੀ ਮਿਸਾਲ ਇਹ ਵੀ ਹੈ ਕਿ ਜਿਨ੍ਹਾਂ ਤੋਂ ਖਰੀਦੀਆਂ ਉਹਨਾਂ ਨੇ ਵੀ ਇਹ ਕਹਿ ਕੇ ਦਿੱਤੀਆਂ ਵੀ ਭਾਈ ਜੋ ਰੇਟ ਸਾਨੂੰ ਆਇਆ ਅਸੀਂ ਉਹੀ ਰੇਟ ਦੇ ਰਹੇ ਹਾਂ, ਅਸੀਂ ਇਸ 'ਚੋਂ ਕਮਾ ਨਹੀਂ ਰਹੇ। ਈਵਨ ਉਹਨੇ ਕਿਰਾਇਆ ਤੱਕ ਵੀ ਨਹੀਂ ਲਿੱਤਾ ਸਾਡੇ ਤੋਂ, ਉਹ ਵੀ ਮਾਫ ਕਰਾ ਗਿਆ ਵੀ ਹਾਂ ਵੀ ਗੱਡੀ ਦਾ ਕਿਰਾਇਆ ਤਿੰਨ ਹਜ਼ਾਰ ਬਣਦਾ ਸੀ, ਵੀ ਮੈਂ ਉਹ ਵੀ ਨਹੀਂ ਲੈਣਾ, ਵੀ ਤੁਸੀਂ ਇੱਕ ਸੇਵਾ ਦੇ ਕਾਰਜ ਲਈ ਲਾ ਰਹੇ ਹੋ। ਸੋ ਇਹ ਜਿਹੜਾ ਟੀਮ ਵਰਕ ਹੈ ਜਾਂ ਜਿਹੜੀ ਇੱਕ ਲਾਈਕ ਮਾਈਂਡਡ ਦੇ ਸਾਰੀ ਸੋਚ ਇਕੱਠੀ ਇੱਕ ਪਲੈਟਫਾਰਮ 'ਤੇ ਹੁੰਦੀ ਹੈ ਵੀ ਕਿਸੇ ਮੀਡੀਆ ਨੇ, ਹੁਣ ਤੁਹਾਡੇ ਚੈਨਲ ਨੇ ਆ ਕੇ ਪਹਿਲਾਂ ਸਟੋਰੀ ਕਵਰ ਕੀਤੀ, ਉਹ ਸਟੋਰੀ ਸਾਡੇ ਤੱਕ ਪਹੁੰਚੀ, ਅਸੀਂ ਗਾਂਹ ਵਪਾਰੀ ਸਾਨੂੰ ਉੱਦਾਂ ਦਾ ਮਿਲ ਗਿਆ। ਸੋ ਪਰਿਵਾਰ ਉਹ ਜਿਹੜੀਆਂ ਵਾਈਬਸ ਕੰਮ ਕਰਦੀਆਂ, ਉਹ ਰਿਜ਼ਲਟ ਹੈ ਕਿ ਬਾਪੂ ਜੀ ਦੇ ਚਿਹਰੇ 'ਤੇ ਖੁਸ਼ੀ ਦੇਖਣ ਨੂੰ ਮਿਲ ਰਹੀ ਹੈ ਅੱਜ।
ਇਹ ਨਸਲ ਚੈੱਕ ਕਰਵਾਈ ਜੀ ਤਾਂ ਪਤਾ ਲੱਗਿਆ ਜੀ ਵੀ ਕਿਹੜੀ ਨਸਲ ਦੀਆਂ ਇਹ? ਕਿਉਂਕਿ ਬੱਕਰੀਆਂ ਬਾਰੇ ਤਾਂ ਪਤਾ ਨਹੀਂ, ਪਰ ਨਸਲ ਮਤਲਬ ਕਿ ਦੁੱਧ ਵੱਧ ਦਿੰਦੀਆਂ ਜੀ ਜਾਂ ਕਿਸ ਤਰ੍ਹਾਂ ਦੀ ਸੀਗੀ ਜੀ?
ਹਾਂਜੀ, ਇਹ ਇਹਨਾਂ ਦਾ ਦੁੱਧ ਦਾ ਵੀ ਚੱਕਰ ਹੁੰਦਾ ਹੈ ਅਤੇ ਇਹਨਾਂ ਦੀ ਗਰੋਥ ਦੇ ਉੱਤੇ ਵੀ ਡਿਪੈਂਡ ਕਰਦਾ। ਬਾਪੂ ਜੀ ਜਿਹੜਾ ਕੰਮ ਕਰਦੇ ਸੀ, ਜਦੋਂ ਇਹਨਾਂ ਨਾਲ ਅਸੀਂ ਗੱਲਬਾਤ ਕੀਤੀ, ਇਹ ਦੁੱਧ ਨਹੀਂ ਸੀ ਵੇਚਦੇ, ਇਹ ਬੱਕਰੀਆਂ ਤੋਂ ਜਿਵੇਂ ਅੱਗੇ ਬੱਚੇ ਹੁੰਦੇ ਨੇ, ਫਿਰ ਬੱਚੇ ਵੱਡੇ ਹੁੰਦੇ ਨੇ, ਉਹਨਾਂ ਨੂੰ ਪਾਲ ਕੇ ਫਿਰ ਵੱਡਾ ਕਰਕੇ ਫਿਰ ਵੇਚਦੇ ਸੀਗੇ। ਸੋ ਇਹ ਇਹਨਾਂ ਦਾ ਕੰਮ ਸੀ। ਸੋ ਉਸ ਅਕੋਰਡਿੰਗਲੀ ਹੀ ਨਸਲ ਅਸੀਂ ਚੁਣ ਕੇ ਅਤੇ ਉਹ ਬਾਪੂ ਜੀ ਨੂੰ ਦਿੱਤੀ ਹੈ। ਔਰ ਮੇਰੇ ਕੋਲ ਮੋਬਾਈਲ 'ਚ ਵੀਡੀਓ ਵੀ ਹੋਣੀ, ਮੈਂ ਤੁਹਾਨੂੰ ਸ਼ੇਅਰ ਕਰੂੰਗਾ ਵੀ ਜਦੋਂ ਬਾਪੂ ਜੀ ਨੇ ਦੇਖੀਆਂ ਬੱਕਰੀਆਂ ਤਾਂ ਬਾਪੂ ਜੀ ਕਹਿੰਦੇ ਇਹ ਤਾਂ ਉਹੀ ਆ ਗਈ ਮੇਰੇ ਵਾਲੀ, ਇਹ ਤਾਂ ਸੇਮ ਉੱਦਾਂ ਦੀ ਲੱਗ ਰਹੀ ਹੈ। ਸੋ ਇਹ ਕੁਛ ਜਿਹੜੇ ਇਮੋਸ਼ਨਸ ਹੁੰਦੇ ਨੇ ਉਹ ਮਤਲਬ ਸਾਨੂੰ ਮੋਟੀਵੇਟ ਵੀ ਕਰਦੇ ਨੇ ਸੇਵਾ ਕਰਨ ਨੂੰ ਔਰ ਖੁਸ਼ੀ ਵੀ ਦਿੰਦੇ ਨੇ ਕਿ ਚਲੋ ਅਸੀਂ ਪੂਰਾ ਦੁੱਖ ਤਾਂ ਨਹੀਂ ਵੰਡਾ ਸਕਦੇ ਸੀਗੇ, ਇਹਨਾਂ ਦੀਆਂ ਚਾਲੀਆਂ ਦਾ ਨੁਕਸਾਨ ਹੋਇਆ, ਅੱਜ ਬਾਰਾਂ ਚੌਦਾਂ ਜਿਹੜੀਆਂ ਲੈ ਕੇ ਆਏ ਹਾਂ, ਐਟਲੀਸਟ ਉਸ ਦੇ ਨਾਲ ਇਹਨਾਂ ਦਾ ਹੁਣ ਇਹ ਅੱਗੇ ਵਧਣ ਨੂੰ ਤਾਂ ਸੋਚਣਗੇ ਨਾ, ਇਹ ਤਾਂ ਨਹੀਂ ਫੁੱਲ ਸਟਾਪ ਲੱਗ ਜਾਣਗੇ। ਅਸੀਂ ਬਾਅਦ 'ਚ ਕਿਸਾਨਾਂ ਦੀਆਂ, ਜ਼ਿਮੀਂਦਾਰਾਂ ਦੀਆਂ ਵੀਡੀਓਆਂ ਸ਼ੇਅਰ ਕਰਦੇ ਹਾਂ ਕਿ ਯਾਰ ਉਹਦਾ ਨੁਕਸਾਨ ਹੋ ਗਿਆ, ਉਹ ਕਰਜ਼ੇ ਠਾ ਗਿਆ, ਉਹਨੇ ਆਤਮ ਹੱਤਿਆ ਕਰ ਲਈ, ਉਹਨੇ ਗਲਤ ਸਟੈਪ ਚੱਕ ਲਿਆ। ਅਤੇ ਜਦੋਂ ਸਾਡੇ ਕੋਲੇ ਮੌਕਾ ਹੁੰਦਾ ਤਾਂ ਅਸੀਂ ਸਿਰਫ ਉਹ ਵੀਡੀਓ ਦੇਖ ਕੇ ਲੰਘਾ ਦਿੰਦੇ ਹਾਂ, ਅਸੀਂ ਐਫਰਟ ਨਹੀਂ ਕਰਦੇ। ਸੋ ਇਹ ਐਫਰਟ ਜ਼ਰੂਰੀ ਨੇ ਔਰ ਮਤਲਬ ਤੁਹਾਡੇ ਮੀਡੀਆ ਦਾ ਵੀ ਬਹੁਤ ਧੰਨਵਾਦ ਹੈ ਔਰ ਜਿਹੜੇ ਵਪਾਰੀਆਂ ਦਾ, ਜਿਹੜੀ ਪੂਰੀ ਟੀਮ ਨੇ ਸਾਡਾ ਸਾਥ ਦਿੱਤਾ, ਉਸ ਦੇ ਜ਼ਰੀਏ ਅਸੀਂ ਇਹ ਮਦਦ ਕਰ ਪਾਏ ਹਾਂ ਜੀ।
ਇੱਕ ਨਾਲ ਜੀ ਵੀਰ ਜੀ ਛੱਪੜ ਵੀ ਇਹਨਾਂ ਦਾ ਜਿਹੜਾ ਅ, ਜਲਿਆ ਹੈਗਾ, ਉਹਦੇ ਬਾਰੇ ਵੀ ਕੋਈ ਅ, ਹੈਗਾ ਜੀ ਵਿਚਾਰ ਤੁਹਾਡਾ ਜੀ, ਜਾਂ ਕਿਵੇਂ, ਜਾਂ ਉਹਦੇ ਲਈ ਮਾਇਆ ਇਹਨਾਂ ਕੋਲ ਹੋ ਗਈ ਹੈ ਜੀ?
ਨਹੀਂ, ਜਿਵੇਂ ਇਹਨਾਂ ਕੋਲ ਇਹਨਾਂ ਨੇ ਅਕਾਊਂਟ ਨੰਬਰ ਪਾਇਆ ਹੋਇਆ ਤਾਂ ਉਸ ਦੇ ਜ਼ਰੀਏ ਇਹਨਾਂ ਕੋਲੇ ਥੋੜ੍ਹੀ ਥੋੜ੍ਹੀ ਸੇਵਾ ਆਈ ਜਾ ਰਹੀ ਹੈ। ਕੱਲ੍ਹ ਤੱਕ ਦੀ ਮੈਨੂੰ ਭੈਣ ਹੋਰਾਂ ਨੇ ਕਾਪੀ ਦਿਖਾਈ ਹੈ, ਉਸ 'ਚ ਤਕਰੀਬਨ ਤੀਹ ਕੁ ਹਜ਼ਾਰ ਦੇ ਲਾਗੇ ਛਾਗੇ ਪੈਸੇ ਆਏ ਹੋਏ ਨੇ, ਕੱਲ੍ਹ ਦੀ ਐਂਟਰੀ ਹੈ ਜਿਹੜੀ। ਸੋ ਜਿਵੇਂ ਜਿਵੇਂ ਉਹ ਆ ਰਹੇ, ਬਾਕੀ ਇਹ ਆਪ ਕਰਨਗੇ। ਸਾਡੇ ਕੋਲੇ ਜੋ ਇਹ ਬਜਟ ਬਣਦਾ ਸੀ ਉਹ ਵੀ ਅਸੀਂ, ਕਿਉਂਕਿ ਸੰਸਥਾ ਨਵੀਂ ਹੋਣ ਕਰਕੇ ਸਾਡੇ ਕੋਲ ਵੀ ਇੰਨਾ ਬਜਟ ਨਹੀਂ ਸੀਗਾ, ਪਰ ਅਸੀਂ ਦਾਨੀ ਸੱਜਣਾ ਨੂੰ ਫੋਨ ਕੀਤਾ ਤਾਂ ਇੱਕ ਵੀਰ ਵਰਾਂ ਨੇ, ਗੁਰਿੰਦਰ ਭੱਟੀ ਜੀ ਹੈਗੇ, ਉਹਨਾਂ ਨੇ ਕਿਹਾ ਵੀ ਮੇਰੀ ਸੇਵਾ ਲਾ ਦਿਓ। ਸੋ ਉਹਨਾਂ ਦੇ ਸੇਵਾ ਦੇ ਜ਼ਰੀਏ ਅੱਜ ਇਹ ਅਸੀਂ ਸਾਰੀ ਬੱਕਰੀਆਂ ਲੈ ਕੇ ਪਹੁੰਚੇ ਇੱਥੇ। ਸੋ ਇਸ ਤਰੀਕੇ ਦੇ ਨਾਲ ਕੋਸ਼ਿਸ਼ ਕਰ ਰਹੇ ਹਾਂ ਕਿ ਜਿੰਨਾ ਕੁ ਬਜਟ ਸੀਗਾ, ਕੋਸ਼ਿਸ਼ ਤਾਂ ਸੀ ਵੀ ਚਾਲੀ ਦੀ ਚਾਲੀਆਂ ਮੋੜਦੀ ਇਹਨਾਂ ਦੀਆਂ, ਹੈ ਨਾ, ਉਹੀ ਪੂਰਾ ਹੋ ਜਾਏ ਇਹਨਾਂ ਦਾ ਘਾਟਾ, ਬਟ ਇਹ ਬਾਰਾਂ ਚੌਦਾਂ ਦੇ ਨਾਲ ਐਟਲੀਸਟ ਇਹ ਆਪਣਾ ਗੁਜ਼ਾਰਾ ਸਟਾਰਟ ਕਰਨਗੇ, ਅੱਗੇ ਅੱਗੇ ਵੱਧਦਾ ਰਹੂਗਾ, ਆਪਣਾ ਕਾਰੋਬਾਰ ਚਲਾ ਪਾਉਣਗੇ।
ਚਲੋ ਬਹੁਤ ਧੰਨਵਾਦ ਜੀ ਤੁਹਾਡਾ ਵੀ,
ਧੰਨਵਾਦ ਤੁਹਾਡਾ ਜੀ, ਤੁਹਾਡੇ ਜ਼ਰੀਏ ਅਸੀਂ ਪਹੁੰਚ ਸਕੇ ਹਾਂ ਇੱਥੇ।
ਸ਼ੁਕਰੀਆ। ਸੋ ਇਹ ਸਨ ਭਾਈ amarpreet singh. ਤੇ ਬਾਪੂ ਜੀ ਹੁਣ ਹਿੰਮਤ ਹੈ, ਹੁਣ ਹਿੰਮਤ ਰੱਖਣੀ ਹੈ, ਕੋਈ ਨਹੀਂ।
ਹਿੰਮਤ ਹੁਣ ਪੈ ਜੂਗੀ ਜੀ, ਮੇਰੇ ਘਰੇ ਮਾੜਾ ਜਿਹਾ ਕਿਹੜਾ ਚਾਨਣ ਹੋ ਗਿਆ, ਦੀਵਾ ਲੱਗ ਗਿਆ, ਕਿੱਥੇ ਜਮਾਂ ਬੁਝੇ ਪਈ ਸੀ। ਗਾਹਾਂ ਜਵਾਕ ਵੀ ਜੁੰਡੇ ਖਿਲਾਰੀ ਫਿਰਦੇ ਸੀ, ਇਹਨਾਂ ਨੂੰ ਵੀ ਕੋਈ।
ਆ ਪੋਤਾ ਸੀ ਜਿਹੜਾ ਕਹਿੰਦਾ ਸੀ, ਕਹਿੰਦਾ ਬਾਪੂ ਜੀ ਹੁਣ, ਕਹਿੰਦਾ ਬਾਪੂ ਮੈਂ ਕਹਿੰਦਾ ਪਾਪੇ ਚਾਰਨ ਜਾਣਾ, ਕਹਿੰਦਾ।
ਹਾਂ ਮੈਂ ਚਾਰਨ ਜਾਣਾ, ਹਾਂ ਹਾਂ, ਇਹ ਮੇਰੇ ਮੇਰੇ ਭਾਈ ਦਾ ਪੁੱਤ ਹੈ।
ਕੌਣ ਸੀ ਇਹ ਪੋਤਾ ਸੀ? ਕਿੱਥੇ ਆ ਇਹ? ਆ ਬਈ ਆ ਤਾਂ ਮੇਰਾ ਪੁੱਤ।
ਇਹ ਆਥਣ ਤੜਕੇ ਵਿੱਚ ਆਉਂਦਾ ਨਾ।
ਅੱਛਾ ਜੀ, ਹਾਂਜੀ, ਚਾਰਨ ਜਾਣਾ? ਬੱਕਰੀਆਂ ਨਵੀਆਂ ਆ ਗਈਆਂ, ਖੁਸ਼ੀ ਹੋਈ ਆ?
ਹਾਂਜੀ। ਹਾਂਜੀ। ਹਾਂਜੀ।
ਤੇ ਜਿਹੜੀਆਂ ਪੁਰਾਣੀਆਂ ਗਈਆਂ ਉਹਨਾਂ ਦਾ ਦੁੱਖ ਵੀ ਹੋਇਆ ਹੈ।
ਹਾਂਜੀ।
ਕਿੰਨਾ ਕੁ ਪਿਆਰ ਸੀ ਉਹਨਾਂ ਨਾਲ?
ਬਹੁਤ ਜੀ।
ਬਹੁਤ ਜ਼ਿਆਦਾ।
ਹਾਂਜੀ।
ਜਾਂਦਾ ਹੁੰਦਾ ਸੀ ਚਾਰਨ ਪੁੱਤ?
ਹਾਂਜੀ।
ਕੀ ਨਾਮ ਸੀ ਤੇਰਾ?
ਨਵਦੀਪ ਸਿੰਘ ਜੀ।
ਹੈਂ?
ਨਵਦੀਪ ਸਿੰਘ ਜੀ।
ਅੱਛਾ, ਕਿਵੇਂ ਚਾਰਦਾ ਹੁੰਦਾ ਸੀ ਫਿਰ? ਖੇਲਦਾ ਵੀ ਹੁੰਦਾ ਸੀ ਉਹਨਾਂ ਨਾਲ ਉੱਥੇ?
ਹਾਂਜੀ।
ਕਿੱਥੇ ਜਾਂਦਾ ਹੁੰਦਾ ਸੀ ਚਾਰਨ?
ਖੇਤਾਂ 'ਚ ਜੀ।
ਖੇਤਾਂ 'ਚ।
ਹਾਂਜੀ।
ਤੇ ਹੁਣ ਯਾਰ ਧੁੱਪ ਇੰਨੀ ਆ, ਤੂੰ ਪਾਪਾ ਕਹਿੰਦਾ ਪਾਪੇ ਚੱਲੀਏ ਫਿਰ ਖੇਤਾਂ ਨੂੰ, ਧੁੱਪ ਧੁੱਪ 'ਚ ਜਾਣਾ ਪੁੱਤ ਹੁਣ?
ਆਪ ਚਾਰ ਕੇ ਲਿਆਵਾਂਗੇ ਜੀ ਹੁਣ।
ਆਪ ਚਾਰ ਕੇ ਲਿਆਉਂਗਾ?
ਹਾਂਜੀ।
ਧਿਆਨ ਵੀ ਰੱਖਣਾ ਹੁਣ ਹਨਾ ਬੱਕਰੀਆਂ ਦਾ।
ਹਾਂਜੀ। ਹਾਂਜੀ।
ਚਲੋ ਉਹ ਵੀ ਇੱਕ ਅਚਾਨਕ ਹੀ ਲੱਗ ਗਈ ਜੀ ਅੱਗ ਹਨਾ।
ਹਾਂ, ਉਹ ਤਾਂ ਉਹਨਾਂ ਦੀ ਮੌਤ ਸੀ। ਮੈਂ ਦੂਜਿਆਂ ਦੀ ਜਦੋਂ ਭਲਾ ਕਰਦਾ ਫਿਰਦਾ, ਦੂਜਿਆਂ ਨੂੰ ਵੀ ਕੁੱਪਣਾ ਸਾਂਭ ਲਓ, ਕਿੱਥੇ ਕੁੱਪਣ ਕਿੱਥੇ ਮੇਰਾ ਪਸ਼ੂ ਖੜ੍ਹੇ ਨਾ। ਇਹਨਾਂ ਦੀ ਮੌਤ ਐਵੇਂ ਜਿਵੇਂ ਲਿਖੀ ਤੀ, ਉਹ ਕਿਹੜਾ ਰੋਜ਼ ਇੱਥੇ ਬਹਿੰਦੇ ਤੀ। ਬਾ ਅੱਗੇ ਮੇਰੇ ਮੇਰੇ ਪਸ਼ੂਆਂ 'ਤੇ ਅੱਗ ਪੈ ਕੇ ਹੋਰ ਪਾਸੇ ਲੱਗੂ ਹਰੇ ਖੜ੍ਹੇ ਨੇ, ਲੱਕੜਾਂ ਪਈਆਂ ਨੇ, ਬਾ ਪਸ਼ੂਆਂ ਤੋਂ ਬਾਅਦ ਫੇਰ ਪੁੱਠੀ ਮੁੜ ਪਈ।
ਜਦੋਂ ਕਹਿੰਦੇ ਅੱਗ ਲੱਗੀ ਜਾਂ ਉਹ ਪਟਾਕੇ ਵੀ ਵੱਜੇ ਹੈਂ ਜੀ ਫਿਰ ਉਹਨਾਂ ਦੇ?
ਪਟਾਕੇ ਜੀ ਉਹਨਾਂ ਦੇ ਢਿੱਡ ਫੁੱਟੇ, ਸੂਣ ਵਾਲੀਆਂ ਤੀਆਂ ਤੇਈ ਚੌਵੀ ਪਟਾਕੇ ਤਾਂ ਅੱਗ ਨੇ ਫਿਰ ਸਾਹ ਬੰਦ ਹੋ ਗਏ ਨਾ। ਜਿੰਨੀਆਂ ਬੱਚਿਆਂ ਵਾਲੀਆਂ ਤੀ ਉਹ ਤਾਂ ਬੱਚੇ ਤੇ ਆਈ ਨਹੀਂ।
ਮਾਤਾ ਬਹੁਤ ਰੋਂਦੀ ਸੀਗੀ ਕੱਲ੍ਹ। ਇੱਕ ਭੈਣ ਸੀ, ਕੌਣ ਸੀ ਉਹ, ਕੌਣ ਸੀਗੀ ਮਾਤਾ? ਭੈਣ ਕਿੱਥੇ ਆ ਜੀ ਉਹ?
ਉਹ ਆਹ ਤੀ ਇੱਥੇ, ਉਹ ਬੈਠੀ ਇੱਧਰ ਹੀ।
ਕੱਲ੍ਹ ਇੱਕ ਵੀਡੀਓ ਦੇ ਵਿੱਚ ਸੀ ਟਿਵਾਣਾ ਸਾਹਿਬ ਤੁਹਾਡੀ ਬੀਬੀ, ਇੱਕ ਵੀਡੀਓ ਦੇ ਵਿੱਚ ਸੀਗੇ ਕੱਲ੍ਹ, ਉਹ ਚਲੇ ਗਏ ਜੀ। ਭੈਣ ਕਿੱਥੇ ਵਿਆਹੇ ਹੋਏ? ਠੀਕ ਹੈ, ਉਹਨਾਂ ਦਾ ਫੋਨ ਫੋਨ ਆਇਆ ਹੁਣ?
ਹਾਂਜੀ, ਫੋਨ ਆਇਆ ਸੀ, ਪੁੱਛ ਰਹੇ ਸੀਗੇ ਜੀ।
ਉਹਨਾਂ ਨੂੰ ਦੱਸਿਆ ਵੀ ਐਂ ਬੱਕਰੀਆਂ ਆ ਗਈਆਂ ਹੁਣ ਭਾਈ ਕੁਛ?
ਨਹੀਂ ਜੀ, ਹਲੇ ਉਹਨਾਂ ਨਾਲ ਗੱਲ ਨਹੀਂ ਹੋਈ ਜੀ, ਮੈਂ ਸੰਗਰੂਰ ਗਿਆ ਹੋਇਆ ਸੀਗਾ ਜੀ।
ਅੱਛਾ ਜੀ।
ਮੇਰੀ ਗੱਲ ਨਹੀਂ ਹੋਈ ਹਲੇ ਉੱਥੇ।
ਹੂੰ, ਨੁਕਸਾਨ ਹੋ ਗਿਆ ਕਾਫੀ ਵੀਰੇ ਪਰ ਹਨਾ।
ਕਾਫੀ ਹੋਇਆ ਨੁਕਸਾਨ, ਬਹੁਤ ਦਰਦ, ਦੁੱਖ ਦਰਦ ਹੋ ਰਿਹਾ ਹੈ।
ਕੋਈ ਨਹੀਂ, ਲੋਕ ਵੀਰੇ ਖੜੇ ਆ, ਪਰ ਆ ਉਹ ਚੀਜ਼ ਬੇਜ਼ੁਬਾਨ ਦੀ ਜਿਹੜੀ ਜਾਨ ਗਈ ਆ ਤੜਫ ਤੜਫ ਕੇ ਮਰੀਆਂ, ਉਹ ਹਲੇ ਵੀ ਥੋੜ੍ਹਾ ਦੁੱਖ ਦਿੰਦੀਆਂ ਚੀਜ਼ਾਂ।
ਸਾਡਾ ਕਾਲਜਾ ਚੀਰ ਰਹੀਆਂ ਨੇ, ਬਹੁਤ ਦੁੱਖ ਹੋ ਰਿਹਾ ਜੀ ਉਹਦਾ, ਬਹੁਤ ਦੁੱਖ ਹੋ ਰਿਹਾ ਜੀ।
ਹੂੰ, ਉਹ ਉਹ ਪੈਸੇ ਦੇ ਨਾਲ ਵੀ ਦੁੱਖ ਨਹੀਂ ਜਾਣਾ ਬਾਈ ਜਿੰਨਾ ਵੀ ਜਾ ਕੇ ਹਨਾ।
ਦੇਖਿਆ ਨਹੀਂ ਗਿਆ ਸੀ ਜੀ। ਪੈਸਿਆਂ ਨਾਲ ਵੀ ਨਹੀਂ ਜਾਣਾ ਜੀ, ਪਰ ਜਿਹੜੀਆਂ ਬਾਗੀਆਂ ਉਹਨਾਂ ਉਹ ਵਾਪਸ ਨਹੀਂ ਆਉਂਦੇ ਜੀ ਮੁੜ ਕੇ।
ਹੂੰ, ਇਹ ਤਾਂ ਫੇਰ ਪਾਲੀਆਂ ਹੋਈਆਂ ਸੀ ਬਾਈ, ਸਾਨੂੰ ਹੁੰਦਾ ਬੜਾ।
ਪਾਲੀਆਂ ਹੋਈਆਂ ਸੀ ਅਸੀਂ ਉਹਨਾਂ ਨੂੰ ਜੀ, ਵਧੀਆ ਦੇਖਭਾਲ ਕਰਦੇ ਸੀ ਉਹਨਾਂ ਦੀ।
ਕੀ ਕੰਮ ਕਰਦੇ ਹੋ ਤੁਸੀਂ?
ਮੈਂ ਤਾਂ ਜੀ ਦਿਹਾੜੀ ਕਰਦਾ, ਮਜ਼ਦੂਰੀ ਕਰਦੇ ਹਾਂ।
ਕਿੱਥੇ?
ਵੈਸੇ ਇੱਥੇ ਪਿੰਡਾਂ 'ਚ ਹੀ ਵਗ ਜਾਂਦੇ ਜੀ ਬਾਹਰ ਹੀ।
ਭਰੋਸਾ ਦੇ ਕੇ ਗਏ ਕਹਿੰਦੇ ਭਾਈ ਲੀਡਰ, ਤੁਹਾਨੂੰ ਹੈਗਾ ਭਰੋਸਾ?
ਦੇ ਕੇ ਗਏ ਸੀ, ਐਮ ਐਲ ਏ ਸਾਹਿਬ ਆਏ ਸੀਗੇ।
ਹੂੰ, ਭਰੋਸਾ ਹੈਗਾ ਵੈਸੇ?
ਹਾਂ, ਨਾ ਕੋਈ ਭਰੋਸਾ ਨਹੀਂ ਹੈ ਜੀ ਸਾਨੂੰ ਉਹਨਾਂ 'ਤੇ ਜੀ, ਦਿਲਾਸਾ ਦੇ ਕੇ ਚਲੇ ਗਏ ਜੀ। ਸਾਨੂੰ ਕੋਈ ਭਰੋਸਾ ਨਹੀਂ ਹੈ ਜੀ ਉਹਨਾਂ 'ਤੇ। ਕੱਲ੍ਹ ਦਾ ਟਾਈਮ ਦਿੱਤਾ ਸੀ ਉਹਨਾਂ ਨੇ, ਕੁਛ ਨਹੀਂ ਕੀਤਾ ਜੀ। ਅੱਜ ਵੀ ਗਏ ਸੀਗੇ ਜੀ, ਹਾਲੇ ਤਾਈਂ ਕੋਈ ਵੀ ਕੁਛ ਨਹੀਂ ਕੀਤਾ ਜੀ ਉਹਨਾਂ ਨੇ।
ਮੈਂ ਦਿਲਾਸਾ ਦੇ ਚੁੱਕਾ ਜੀ ਉਹਨਾਂ ਨੂੰ।
ਚਲੋ ਕੋਈ ਨਾ ਬਾਪੂ ਜੀ, ਵਾਹਿਗੁਰੂ ਆਪਾਂ ਤਾਂ ਪਰਮਾਤਮਾ ਤੁਹਾਨੂੰ ਹੋਰ ਤੰਦਰੁਸਤੀ ਚੜ੍ਹਦੀ ਕਲਾ ਬਖਸ਼ੇ ਹੈ ਨਾ, ਤੁਹਾਡਾ ਰੁਜ਼ਗਾਰ ਵੀ ਵਧੇ ਤੇ ਹੁਣ ਤੁਹਾਡੀਆਂ ਇਹ ਬੱਕਰੀਆਂ ਸਲਾਮਤ ਰਹਿਣ ਵੀਰੇ। ਠੀਕ ਹੈ ਬਾਈ, ਹੈ ਨਾ। ਸੋ ramgarh ਪਿੰਡ ਦੇ ਵਿੱਚ ਬਾਪੂ ਮਹਿੰਦਰ ਸਿੰਘ ਜੀ ਨੂੰ ਅੱਜ ਕੁਝ ਉਸ ਵੇਲੇ ਹਿੰਮਤ ਮਿਲੀ ਜਦੋਂ global sikhs ਦੇ ਇਹ ਵੀਰ ਇੱਥੇ ਪਹੁੰਚੇ, ਚੌਦਾਂ ਬੱਕਰੀਆਂ ਲੈ ਆਏ ਤੇ ਹੋਰ ਵੀ ਬਣ ਜਾਣੀਆਂ, ਮਾਇਆ ਪਾ ਰਹੇ ਆ, ਤੁਹਾਨੂੰ ਅਕਾਊਂਟ ਨੰਬਰ ਦਿੱਤਾ ਹੋਇਆ। ਸੋ ਕੱਲ੍ਹ ਦੀ ਆ ਉਹ ਤੀਹ ਹਜ਼ਾਰ ਤੇ ਕੁਛ ਪੈਸਾ ਇਹਨਾਂ ਨੂੰ ਨਗਦੀ ਵੀ ਆਇਆ ਪੰਜਾਹ ਕੁ ਹਜ਼ਾਰ ਦੇ ਕਰੀਬ, ਤਾਂ ਸੱਤਰ ਅੱਸੀ ਹਜ਼ਾਰ ਜਿਹੜਾ ਹੈਗਾ ਉਹਨਾਂ ਦੇ ਕੋਲ ਮਾਇਆ ਉਸ ਟਾਈਮ ਦੀ ਆ, ਹੁਣ ਤਾਂ ਜ਼ਿਆਦਾ ਹੋ ਗਈ ਹੋਊਗੀ ਕਿਉਂਕਿ ਵੀਡੀਓ ਚੱਲੀ ਹੈ। ਪਰ ਉਹ ਚੀਜ਼ ਦਾ ਉਹਨਾਂ ਬੇਜ਼ੁਬਾਨਾਂ ਦਾ ਬੜਾ ਦੁੱਖ ਹੈ। ਪਰਮਾਤਮਾ ਕਿਰਪਾ ਕਰੇ, ਇਹਨਾਂ ਨੂੰ ਹਿੰਮਤ ਬਖਸ਼ੇ, ਬਲ ਬਖਸ਼ੇ ਉਸ ਦੁੱਖ ਨੂੰ ਸਾਰਨ ਦਾ। ਫਿਲਹਾਲ global sikhs ਦੇ ਵੀਰਾਂ ਵੱਲੋਂ, ਸੇਵਾਦਾਰਾਂ ਵੱਲੋਂ ਇਹ ਚੌਦਾਂ ਬੱਕਰੀਆਂ ਦੀ ਸੇਵਾ ਕੀਤੀ ਗਈ ਹੈ, ਜਿਹਦੇ ਬਾਰੇ ਤੁਹਾਨੂੰ ਅਸੀਂ ਸਾਰਾ ਦਿਖਾਇਆ। ਮਨਵਿੰਦਰ ਸਿੰਘ ਟਿਵਾਣਾ ਦੇ ਨਾਲ jagdeep singh thali, Punjabi Lok Channel.